ਜੀ, ਮੈਂ ਮਨੀਸ਼ ਸ਼ਰਮਾ। ਘਟਨਾ ਦੀ ਗੱਲ ਇਹ ਹੈ ਕਿ ਇਹ ਕੰਪਲੇਂਟ ਇੱਕ ਵਿਜੀਲੈਂਸ ਦੇ ਕਰਮਚਾਰੀ ਦੀ ਹੈ। ਆਮ ਅਗਰ ਕਿਸੇ ਬੰਦੇ ਦੀ ਸ਼ਿਕਾਇਤ ਜਾਂਦੀ ਹੈ ਵਿਜੀਲੈਂਸ ਦਫ਼ਤਰ, ਤੇ ਮਿੰਟਾਂ ਸਕਿੰਟਾਂ 'ਚ ਉਹਨੂੰ ਭਾਜੜਾਂ ਪੈ ਜਾਂਦੀ ਹੈ। ਔਰ ਜਦੋਂ ਉੱਥੇ ਸ਼ਿਕਾਇਤ ਆ ਗਈ ਇੱਕ ਵਿਜੀਲੈਂਸ ਦੇ ਕਰਮਚਾਰੀ ਦੀ, ਔਰ ਜਿਹਨੇ ਕਿ ਸਰਕਾਰੀ ਫੰਡਾਂ ਦਾ ਦੁਰਉਪਯੋਗ ਕੀਤਾ, ਘੁਟਾਲਾ ਕੀਤਾ, ਉਹਦੇ ਖਿਲਾਫ ਮੈਂ ਸਰੇਆਮ ਕੰਪਲੇਂਟ ਦਿੱਤੀ ਹੈ ਔਰ ਅੱਜ ਤੱਕ ਕਾਰਵਾਈ ਨਹੀਂ ਹੋਈ।
ਤੁਸੀਂ ਤੱਥ ਪੇਸ਼ ਕੀਤੇ ਨਾਲ ਵਿਜੀਲੈਂਸ ਬਿਊਰੋ ਨੂੰ?
ਅਗਰ ਮੈਂ ਝੂਠ ਬੋਲਦਾ ਹਾਂ, ਮੇਰੇ ਤੇ ਐਫ ਆਈ ਆਰ ਦਰਜ ਕੀਤੀ ਜੇ।
ਕੀ ਨਾਮ ਕੀ ਮੁਲਾਜ਼ਮ ਦਾ?
ਗੁਰਨਾਮ ਸਿੰਘ।
ਇਹ ਕਿਸ ਪੋਸਟ ਤੇ ਤੈਨਾਤ ਨੇ?
ਗੁਰਨਾਮ ਸਿੰਘ M T O, M S K ਔਰ ਅਦਰ ਪੋਸਟਿਜ਼, ਹੋਰ ਵੀ ਕਈ ਪੋਸਟਾਂ ਹੈ ਐਸ ਐਸ ਪੀ ਵਿਜੀਲੈਂਸ ਦਫ਼ਤਰ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਇਹ ਕਾਫੀ ਸਾਲਾਂ ਤੋਂ ਇੱਕੋ ਸੀਟ 'ਤੇ ਕੰਮ ਕਰ ਰਿਹਾ ਔਰ ਤਕਰੀਬਨ ਜਾਅਲੀ ਬਿੱਲ ਬਣਾ ਕੇ ਜ਼ਿਲ੍ਹਾ ਖਜ਼ਾਨਾ ਦਫ਼ਤਰ ਅੰਮ੍ਰਿਤਸਰ ਦੇ ਥਰੂ ਪਾਸ ਕਰਾਂਦਾ, ਮਤਲਬ ਕਿ ਡਾਇਰੈਕਟਲੀ ਕਹੀਏ ਤੇ ਸਰਕਾਰੀ ਫੰਡਾਂ ਦਾ ਮਿਸਯੂਜ਼ ਕਰ ਰਿਹਾ।
ਕਿਸ ਚੀਜ਼ ਦੇ ਬਿੱਲ ਪਾਸ ਕਰਵਾਏ ਜੀ ਇਹਨਾਂ ਨੇ?
ਦੇਖੋ, ਗੱਡੀਆਂ ਦਾ ਝੂਠੀ ਰਿਪੇਅਰ ਪਾ ਲਓ, ਝੂਠੇ ਪੱਖੇ ਲਵਾਤੇ, ਝੂਠੀਆਂ ਬੱਤੀਆਂ ਲਵਾਤੀਆਂ। ਮਤਲਬ ਕਿ ਕੋਈ ਇਹ ਨਹੀਂ ਕਿ ਕੋਈ ਦੋ ਚਾਰ ਹਜ਼ਾਰ, ਲੱਖਾਂ ਰੁਪਏ ਦਾ ਗਬਨ ਹੋਇਆ।
ਵਿਜੀਲੈਂਸ ਦੀ ਨੱਕ ਹੇਠ ਹੀ ਵਿਜੀਲੈਂਸ ਦਾ ਕਰਮਚਾਰੀ ਰਗੜਾ ਲਗਾ ਰਿਹਾ ਸਰਕਾਰੀ।
ਸਰੇਆਮ ਹੋਇਆ।
ਹੁਣ ਕੀ ਤੇ ਸ਼ਿਕਾਇਤ ਕਿੰਨੀ ਕੁ ਵਾਰੀ ਦੇ ਚੁੱਕੇ ਹੋ ਤੁਸੀਂ?
ਸਰ, ਸ਼ਿਕਾਇਤ ਮੈਂ ਰੀ- ਅੱਜ ਤੇ ਮੈਂ ਅ, ਦੁਬਾਰਾ ਆਰ ਟੀ ਆਈ 'ਚ ਇਹ ਪੁੱਛਿਆ ਕਿ ਕਾਰਵਾਈ ਕੀ ਕੀਤੀ ਹੈ। ਅਦਰਵਾਈਜ਼ ਵੈਸੇ ਹੀ ਜਿਹੜੀ ਮੈਂ ਪਹਿਲੇ ਸ਼ਿਕਾਇਤ ਕੀਤੀ ਸੀਗੀ, ਉਹ ਮੈਂ ਮਾਰਚ ਵਿੱਚ ਕੀਤੀ ਸੀਗੀ, ਚਾਰ ਮਾਰਚ ਨੂੰ, ਔਰ ਅੱਜ ਮੈਂ ਦੁਬਾਰਾ ਸ਼ਿਕਾਇਤ ਕੀਤੀ ਹੈ। ਇਸ ਤੋਂ ਇਲਾਵਾ ਲਾਸਟ ਵੀਕ ਵੀ ਮੈਂ ਸ਼ਿਕਾਇਤ ਕੀਤੀ ਸੀ। ਈਵਨ ਕਿ ਇਹ ਤੇ ਬੜਾ ਇੱਕ ਛੋਟਾ ਬੰਦਾ ਹੈ, ਇੱਕ ਕਾਂਸਟੇਬਲ ਲੈਵਲ ਦਾ ਹੈ। ਇਹਨਾਂ ਦੇ ਤੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ, ਉਹਨਾਂ ਦੇ ਵੀ ਹੱਥ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਨਾਲ ਕੀ ਹੋਇਆ। ਮਤਲਬ ਕਿ ਉੱਪਰ ਤੋਂ ਲੈ ਕੇ ਥੱਲੇ ਤੱਕ ਅਗਰ ਵਿਜੀਲੈਂਸ ਡਿਪਾਰਟਮੈਂਟ ਦਾ ਹਾਲ ਹੈ ਤੇ ਫਿਰ ਬਾਕੀ ਰਿਹਾ ਕੀ?
ਹੁਣ ਕੀ ਤੁਸੀਂ ਕੀ ਡਿਮਾਂਡ ਕੀ ਕਰਦੇ ਹੋ?
ਦੇਖੋ, ਮੇਰੀ ਡਿਊਟੀ ਹੈ, ਅਗਰ ਕੋਈ ਸਾਈਕਲ ਚੁੱਕਦਾ ਹੋਏ, ਅਗਰ ਕੋਈ ਸਾਈਕਲ ਚੋਰ ਹੋਏ, ਤੇ ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਾਂ ਤੇ ਪੁਲਿਸ ਨੂੰ ਇਤਲਾਹ ਕਰਾਂ ਕਿ ਭਾਈ ਸਾਹਿਬ, ਇੱਕ ਸਾਈਕਲ ਚੋਰ ਹੈਗਾ ਜੀ ਤੇ ਸਾਈਕਲ ਚੁੱਕਦਾ ਪਿਆ। ਔਰ ਇੱਥੇ ਵੀ ਮੈਂ ਉਹੀ ਕੰਮ ਕੀਤਾ।
ਤੁਸੀਂ ਜਗਾਇਆ ਵਿਜੀਲੈਂਸ ਨੂੰ?
ਮੈਂ ਉੱਚ ਅਧਿਕਾਰੀਆਂ ਨੂੰ, ਸੀ ਐਮ ਸਾਹਿਬ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਈਵਨ ਕਿ ਰਾਸ਼ਟਰਪਤੀ ਸਾਹਿਬ ਨੂੰ ਲਿਖਿਆ ਕਿ ਇਹ ਵੀ ਚੋਰ ਹੈਗਾ ਜੀ, ਸਾਈਕਲ ਚੋਰ ਜੇ, ਟਾਈਮ ਸਿਰ ਫੜ ਲਓ।
ਵੱਡੇ ਵਿਜੀਲੈਂਸ ਦੇ ਅਧਿਕਾਰੀਆਂ ਦੀ ਅੱਖਾਂ ਤੋਂ ਤੁਸੀਂ ਪੱਟੀ ਖੋਲ੍ਹ ਰਹੇ ਹੋ।
ਦੇਖੋ, ਮੇਰੀ ਡਿਊਟੀ ਹੈ, ਮੈਂ ਆਪਣੀ ਡਿਊਟੀ ਪੂਰੀ ਕਰ ਰਿਹਾ। ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਆਪਣੀ ਡਿਊਟੀ ਪੂਰੀ ਕਰੋ।